ਨਮਸਕਾਰ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਫੇਰ ਇੱਕ ਵਾਰ ਪਹੁੰਚੇ ਹਾਂ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਦੇ ਵਿੱਚ। ਤੁਸੀਂ ਦੇਖੋਗੇ ਕਿ 9:15 ਦਾ ਟਾਈਮ ਹੋ ਚੁੱਕਿਆ ਹੈ, ਪਰ ਸੀਟਾਂ ਕਿਸ ਤਰ੍ਹਾਂ ਬਿਲਡਿੰਗ ਬ੍ਰਾਂਚ ਵਿੱਚ ਖਾਲੀ ਪਈਆਂ ਹਨ, ਜਿਸ ਵਿੱਚ ਇੱਕ ਕਲੈਰੀਕਲ ਸਟਾਫ ਅਤੇ ਦੋ ਹੋਰ ਸਟਾਫ ਦੇ ਮੈਂਬਰ ਆ ਚੁੱਕੇ ਹਨ, ਪਰ ਵੱਡੀ ਗਿਣਤੀ ਵਿੱਚ ਅਫਸਰ ਨਹੀਂ ਆਏ ਹਨ, ਜਿਨ੍ਹਾਂ ਦੇ ਸੀਟਾਂ ਤੁਹਾਨੂੰ ਖਾਲੀ ਅਸੀਂ ਦਿਖਾ ਰਹੇ ਹਾਂ। ਕੁਝ ਦਿਨ ਪਹਿਲਾਂ ਵੀ ਸਾਡੇ ਵੱਲੋਂ ਇਸ ਦੀ ਕੁਝ ਕਵਰੇਜ ਕੀਤੀ ਗਈ ਸੀ, ਜਿਸ ਦਾ ਕੋਈ ਅਸਰ ਦਿਖਾਈ ਨਹੀਂ ਦੇ ਰਿਹਾ, ਜਿਸ ਦਾ ਮੁੱਖ ਕਾਰਨ ਇਹ ਵੀ ਕਿਹਾ ਜਾ ਸਕਦਾ ਹੈ ਕਿ ਘਰ ਦੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਨਗਰ ਨਿਗਮ ਪਟਿਆਲਾ ਦੇ ਕਮਿਸ਼ਨਰ ਜੋ ਹੈ ਉਹ ਬਾਹਰ ਗਏ ਹੋਏ ਹਨ, ਜੋ ਕਿ ਉਹਨਾਂ ਦੇ ਬਾਹਰ ਹੋਣ ਦੇ ਚਲਦਿਆਂ ਸਾਰਿਆਂ ਵੱਲੋਂ ਇਹਨਾਂ ਸਰਕਾਰੀ ਹੁਕਮਾਂ ਦੀਆਂ ਧੱਜੀਆਂ ਉਡਾਈ ਜਾ ਰਹੀਆਂ ਹਨ, ਜਦੋਂ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਸਖਤ ਆਦੇਸ਼ ਹਨ ਕਿ ਆਪਣੇ ਡਿਊਟੀ ਦੇ ਤੈਅ ਕੀਤੇ ਸਮੇਂ ਅਨੁਸਾਰ ਦਫ਼ਤਰਾਂ ਵਿੱਚ ਪਹੁੰਚਿਆ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਵੀ ਸਮੱਸਿਆ ਜਿਹੜੀ ਹੈ ਪੇਸ਼ ਨਾ ਆਵੇ। ਪਰ ਇਸ ਸਭ ਦੇ ਚਲਦਿਆਂ ਦਫ਼ਤਰ ਪੂਰਾ ਦਾ ਪੂਰਾ ਜਿਹੜਾ ਹੈ ਉਹ ਇੱਕ ਤਰੀਕੇ ਨਾਲ ਖਾਲੀ ਹੀ ਪਿਆ ਹੈ। ਇਸ ਸਬੰਧ ਵਿੱਚ ਬਿਲਡਿੰਗ ਇੰਸਪੈਕਟਰਸ ਅਤੇ ਹੋਰ ਸਟਾਫ ਤੋਂ ਇਲਾਵਾ ਜੇ ਆਪਾਂ ਇਹਨਾਂ ਤੋਂ ਵੱਡੇ ਅਫਸਰਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਆਪਣੀ ਸੀਟਾਂ ਤੇ ਮੌਜੂਦ ਜਿਹੜੇ ਹੈ ਉਹ ਨਜ਼ਰ ਨਹੀਂ ਆ ਰਹੇ। ਤਾਂ ਦੋਸਤੋ, ਅਸੀਂ ਪਹੁੰਚੇ ਹਾਂ ਨਗਰ ਸਹਾਇਕ ਯੋਜਨਾਕਾਰ ਕਰਨਜੀਤ ਸਿੰਘ ਜੀ ਦੇ ਦਫ਼ਤਰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਦਫ਼ਤਰ ਵਿੱਚ ਸੀਟ ਤੇ ਸਾਹਬ ਮੌਜੂਦ ਨਹੀਂ ਹਨ। ਇਸ ਸਬੰਧ ਵਿੱਚ ਅਸੀਂ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਸੀਟਾਂ ਤੇ ਅਫਸਰ ਸਾਹਿਬਾਨਾਂ ਦੇ ਨਾ ਹੋਣ ਦੇ ਚਲਦਿਆਂ ਇਹ ਖਾਲੀ ਪਿਆ ਹੈ।
ਤੇ ਉਹਦੇ ਵਾਸਤੇ ਹੁੰਦਾ ਹੈ।
ਤਾਂ ਦੋਸਤੋ, ਬਿਲਡਿੰਗ ਬ੍ਰਾਂਚ ਅਤੇ ਬਿਲਡਿੰਗ ਬ੍ਰਾਂਚ ਦੇ ਅਫਸਰਾਂ ਦਾ ਇੰਨਾ ਮਾੜਾ ਹਾਲ ਹੈ ਕਿ ਉਹ ਆਪਣੀ ਡਿਊਟੀ ਤੇ ਸਮੇਂ ਸਿਰ ਨਹੀਂ ਪੁੱਜਦੇ, ਜਿਸ ਲਈ ਪੰਜਾਬ ਸਰਕਾਰ ਨੂੰ, ਨਗਰ ਨਿਗਮ ਕਮਿਸ਼ਨਰ ਨੂੰ, ਮੇਅਰ ਨੂੰ ਫੌਰੀ ਤੌਰ ਤੇ ਕਦਮ ਚੁੱਕਣਾ ਚਾਹੀਦਾ ਹੈ ਕਿ ਆਖਰ ਉਹਨਾਂ ਦੀ ਮੌਜੂਦਗੀ ਦੇ ਬਾਵਜੂਦ ਅਜਿਹਾ ਕਿਉਂ ਹੋ ਰਿਹਾ ਹੈ।